ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਬਾਬਾ ਫੈਂਸੀ ਕਲੋਥ ਹਾਊਸ, ਗੁਰਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆ ਗਏ ਹਾਂ ਵੂਲਨ ਦੇ ਵਿੱਚ premium quality party wear article, ਜਿਨ੍ਹਾਂ ਦੇ ਬਾਟਮ ਦੇ ਉੱਤੇ ਬਹੁਤ ਹੀ ਵਧੀਆ ਸਾਫ਼ ਤਰੀਕੇ ਦੇ ਨਾਲ ਵਰਕ ਕੀਤਾ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਡਿਜ਼ਾਈਨ ਬਣ ਕੇ ਤਿਆਰ ਹੋਏ ਆ, ਜਿਨ੍ਹਾਂ ਦੇ ਨਾਲ ਪ੍ਰਿੰਟਡ ਡਿਜੀਟਲ ਪ੍ਰਿੰਟ ਦੇ ਵਿੱਚ ਆਪਣੇ ਕੋਲੇ ਸ਼ਰਟਸ ਆ ਗਈਆਂ ਵੂਲਨ ਦੇ ਵਿੱਚ। ਬਹੁਤ ਹੀ ਪ੍ਰੀਮੀਅਮ ਬ੍ਰਾਂਡ ਦੇ ਵਿੱਚ ਇਹ ਆਰਟੀਕਲ ਨੇ ਜੀ, ਤੇ ਨਾਲ ਇਹਨਾਂ ਦੇ ਪ੍ਰੋਪਰ ਜਿਹੜੇ ਸ਼ਾਲ ਹੈ ਫੁੱਲ ਸਾਈਜ਼ ਦੇ ਵਿੱਚ ਉਹ ਦਿੱਤੇ ਹੋਏ ਨੇ। ਆਪਾਂ ਤੁਹਾਨੂੰ ਸ਼ਾਲ ਦੀ ਕੁਆਲਿਟੀ ਚੈੱਕ ਕਰਵਾ ਦਿੰਨੇ ਆ। ਬਹੁਤ ਹੀ ਪ੍ਰੀਮੀਅਮ ਕੁਆਲਿਟੀ ਫੁੱਲ ਸਾਈਜ਼ ਦੇ ਵਿੱਚ ਇਹਨਾਂ ਦੇ ਜਿਹੜੇ ਸ਼ਾਲ ਹੈ ਉਹ ਅਵੇਲੇਬਲ ਨੇ। ਇਹਨਾਂ ਬਿਊਟੀਫੁਲ ਆਰਟੀਕਲਸ ਦਾ ਪ੍ਰਾਈਸ ਆ ਜਿਹੜਾ ਬਾਬਾ ਫੈਂਸੀ ਕਲੋਥ ਹਾਊਸ ਤੇ ਆਪਾਂ ਰੱਖ ਦਿੱਤਾ ਜੀ ਸਿਰਫ ਤੇ ਸਿਰਫ ਬਾਰਾਂ ਸੌ ਪੰਜਾਹ ਰੁਪਏ। ਆਨਲਾਈਨ ਆਰਡਰ ਕਰਨ ਲਈ ਤੁਸੀਂ ਸਾਡੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਸਾਡੇ ਨਾਲ WhatsApp ਤੇ ਬੁਕਿੰਗ ਕਰ ਸਕਦੇ ਹੋ। ਜੇਕਰ ਤੁਸੀਂ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਐਮਬ੍ਰਾਇਡਰੀ ਵਰਕ ਦੇ ਉੱਪਰ, ਤਾਂ ਉਸ ਲਈ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਜਾਂ ਸਾਡੀ ਜਿਹੜੀ ਆਲਰੇਡੀ ਅਵੇਲੇਬਲ ਕਲੈਕਸ਼ਨ ਆ ਉਹਦੇ ਚੋਂ ਵੀ ਤੁਸੀਂ ਸੂਟ ਸਿਲੈਕਟ ਕਰ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਆਪਣੀ ਅਵੇਲੇਬਲ ਆ ਤੇ ਪੂਰੇ ਇੰਡੀਆ ਦੇ ਵਿੱਚ ਜਿਹੜੀ ਫ੍ਰੀ ਸ਼ਿਪਿੰਗ ਆ ਉਹ ਆਪਾਂ ਪ੍ਰੋਵਾਈਡ ਕਰਵਾਉਂਦੇ ਆ। ਸੋ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਫੋਲੋ ਨਹੀਂ ਕੀਤਾ ਤਾਂ ਉਹ ਪਲੀਜ਼ ਜ਼ਰੂਰ ਕਰ ਲਵੋ, ਕਿਉਂਕਿ ਅਸੀਂ ਹਰ ਰੋਜ਼ ਇਦਾਂ ਦੀਆਂ ਹੀ ਵੀਡੀਓ ਅਪਲੋਡ ਕਰਦੇ ਰਹਿੰਦੇ ਆ। ਆਪਾਂ ਹੋਲਸੇਲ ਅਤੇ ਰਿਟੇਲ ਦੋਨਾਂ ਦੇ ਵਿੱਚ ਡੀਲ ਕਰਦੇ ਆ। ਜੇ ਤੁਸੀਂ ਕੋਈ ਵੀ ਆਰਟੀਕਲ ਹੋਲਸੇਲ ਦੇ ਵਿੱਚ ਖਰੀਦਣਾ ਚਾਹੁੰਦੇ ਹੋ ਤਾਂ ਸਾਡੇ ਸਕਰੀਨ ਤੇ ਦਿੱਤੇ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।